ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸੇਵਾ ਨਿਯਮਾਂ ਦੇ ਸੰਬੰਧ ਵਿੱਚ ਚੌਂਤੀ ਮੈਂਬਰੀ ਕਮੇਟੀ ਦਾ ਗਠਨ ਕੀਤਾ। ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਨਕੇ ਨੇ ਦੱਸਿਆ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਇਸ ਕਮੇਟੀ ਵਿੱਚ ਚੌਂਤੀ ਮੈਂਬਰੀ ਕਮੇਟੀ 'ਚ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ, ਸਿੱਖ ਵਿਦਵਾਨ ਅਤੇ ਸੰਪਰਦਾਵਾਂ ਦੇ ਆਗੂਆਂ ਨੂੰ ਸ਼ਾਮਿਲ ਕੀਤਾ ਗਿਆ ਹੈ।
ਸਤਿਕਾਰਯੋਗ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਨੇ ਕੱਲ੍ਹ ਜਿਹੜੀ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਜੋ ਜਥੇਦਾਰ ਜਾਂ ਕੇਸਗੜ੍ਹ ਸਾਹਿਬ ਦੇ ਜਥੇਦਾਰ ਜਾਂ ਦਮਦਮਾ ਸਾਹਿਬ ਦੇ ਜਥੇਦਾਰ ਲਾਉਣ ਦੇ ਲਈ ਜੋ ਵਿਧੀ ਵਿਧਾਨ ਬਣਾਉਣਾ, ਉਹਦੇ ਸੰਬੰਧ ਦੇ ਵਿੱਚ ਚੌਦਾਂ ਮੈਂਬਰੀ ਕਮੇਟੀ ਦੀ ਜੋ ਕਮੇਟੀ ਬਣਾਈ ਗਈ ਹੈ, ਉਹਦੇ ਵਿੱਚ ਹਰ ਨੂੰ ਸਤਿਕਾਰ ਦਿੱਤਾ ਗਿਆ। ਨਿਹੰਗ ਜਥੇਬੰਦੀਆਂ, ਉਹਨਾਂ ਦੇ ਸਾਰੇ ਮੈਂਬਰਾਂ ਨੂੰ, ਇਸ ਤਰ੍ਹਾਂ ਦੂਜੇ ਦਮਦਮੀ ਟਕਸਾਲ ਔਰ ਸੰਤ ਸਮਾਜ ਨੂੰ, ਕਾਰ ਸੇਵਾ ਵਾਲੇ ਸੰਤਾਂ ਮਹਾਂਪੁਰਸ਼ਾਂ ਨੂੰ ਔਰ ਸਾਡੇ ਬੁੱਧੀਜੀਵੀ ਅਤੇ ਜਿਹੜੇ ਸਾਡੇ ਬਹੁਤ ਵੱਡੇ ਕਾਰਜ ਸਿੱਖ ਧਰਮ ਦੇ ਕਰਦੇ ਆ, ਭਾਵੇਂ ਉਹ ਫੋਰਨ ਕੰਟਰੀਆਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਵੀ ਵਿੱਚ ਪਾਇਆ ਗਿਆ ਤਾਂ ਕਿ ਵਿਚਾਰ ਚਰਚਾ ਕਰਕੇ ਭਾਵੇਂ ਇੱਕ ਮੀਟਿੰਗ ਹੋਵੇ, ਭਾਵੇਂ ਦਸ ਮੀਟਿੰਗਾਂ ਹੋਣ, ਉਹਦੇ ਵਿੱਚ ਇੱਕ ਚੰਗਾ ਜਿਹੜਾ ਵਿਧੀ ਵਿਧਾਨ ਕੱਢਿਆ ਜਾਏਗਾ ਤਾਂ ਕਿ ਕੋਈ ਅੱਗੇ ਤੋਂ ਫਿਊਚਰ ਤੋਂ ਕੋਈ ਕੋਈ ਵੀ ਕਿਤੇ ਕੰਟਰੋਵਰਸੀ ਨਾ ਆਵੇ। ਅਤੇ ਜਦੋਂ ਵਿਧੀ ਵਿਧਾਨ ਬਣ ਜਾਏਗਾ, ਫਿਰ ਹਰ ਕੰਮ ਜਿਹੜਾ ਉਹ ਵਿਧੀ ਵਿਧਾਨ ਦੇ ਹਿਸਾਬ ਦੇ ਨਾਲ ਜਿਹੜਾ ਸ਼੍ਰੋਮਣੀ ਕਮੇਟੀ ਕਰੇਗੀ। ਅਤੇ ਮੈਨੂੰ ਆਸ ਆ ਕਿ ਇਹਦੇ ਚੰਗੇ ਰਿਜ਼ਲਟ, ਚੰਗੇ ਸਿੱਟੇ ਅਤੇ ਅੱਗੇ ਤੋਂ ਜਿਹੜਾ ਗੁਰੂ ਮਿਹਰ ਕਰੇ ਅਤੇ ਹਰ ਇੱਕ ਦਾ ਸਤਿਕਾਰ ਹੋਏਗਾ।